ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ।
ਬਾਬਾ ਚਰਨ ਸਿੰਘ ਕਾਲਸੇ ਵਾਲੇ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਸੂਬਾ ਸਰਹੰਦ ਮੁਰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਵਾਲੇ
ਸੰਤ ਜਰਨੈਲ ਸਿੰਘ ਜਿੰਦਾਬਾਦ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾ ਤੁਹਾਡੀ ਸੋਚ ਤੇ
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਠੋਕ ਕੇ।
ਪਹਿਰਾ ਦਿਆਂਗੇ
ਸੂਬੇ ਸਰਹੰਦ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ ਭੋਗ
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਉਹ ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰਿਆ ਨੇ। ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ, ਕੋਹ ਕੋਹ ਕੇ।
ਨਹੀਂ ਪੈਣ ਦਿਆਂਗੇ।
ਨਿੱਕੇ ਨਿੱਕੇ ਬੱਚੇ ਮਾਰੇ ਕੋਹ ਕੋਹ ਕੇ ਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ।
ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ
ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਮਾਰਿਆ ਨੇ ਕੰਜਰ ਦੇ।
ਸਿੰਘ ਨਹੀਂ ਗਏ।
ਹੈਂ?
ਅਸੀਂ ਸਿੱਖਾਂ ਦੀ ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਕੋਈ ਨਹੀਂ ਸਿੱਖ। ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਤਰਾਂ ਦੇ, ਸ਼ਰਮ ਦੇ ਗ੍ਰੰਥੀ ਨਹੀਂ ਆਉਂਦੀ।
ਤੁਹਾਡੇ ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਸ਼ਰਮ ਕਰੋ ਭੋਰਾ, ਸ਼ਰਮ।
ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ, ਆ ਗੱਲ ਹੈ ਦੁਸ਼ਟ, ਸ਼ਰਮ ਤਾਂ ਸਾਡੇ ਨੂੰ।
ਇਹ ਯਾਦ ਰੱਖਿਓ, ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿੰਨੇ ਅਰਦਾਸ ਕੀਤੀ ਆ।
ਦੇ ਕੇ ਮੂਹਰੇ
ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ, ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਜਿਹੜੇ।
ਫਿਰ ਵੀ ਆਪਾਂ ਚੁੱਪ
ਬੁੱਚੜਾਂ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੱਚੇ ਦੇ ਭੋਗ ਪਾਉਂਦਾ।